ਤੇ ਛੱਡ ਕੇ ਲਾਈਨ ਤਾਂ ਨਾ ਪਰੇ ਜਾਏ ਜੋ ਅਸੀਂ ਰੋਜ਼ ਦੀ ਲਾਈਨ ਹੈ ਸਾਡੀ।
ਨਹੀਂ, ਨਾ ਲਾਈਨ ਛੱਡੀ, ਨਾ ਕਿਤੇ ਆਪਾਂ ਫਸੇ ਹਾਂ, ਕਿਉਂਕਿ Gurmat ਸਿਧਾਂਤ ਤੁਹਾਨੂੰ ਕਲੀਅਰ ਹੈ।
ਹਾਂ, ਬਸ ਆਹ ਗੱਲ ਹੈ।
ਜੇ ਸਿਧਾਂਤ ਕਲੀਅਰ ਹੈ, ਫਿਰ ਉਹ ਜਿਹੜੀ ਗੱਲ ਹੈ ਉਹਨੂੰ ਮੋੜ ਕੇ ਉਹਦੇ ਵਿੱਚ ਲਿਆ ਕੇ ਆਪਾਂ ਫਿਰ ਸਪਸ਼ਟਤਾ ਨਾਲ ਕਹਿ ਸਕਦੇ ਹਾਂ ਵੀ ਆਹੀ ਗੱਲ ਕਹੀ ਗਈ ਹੈ।
ਫਰੇਮ Gurbani ਦੇ ਫਰੇਮ 'ਚ ਫਿੱਟ ਕਰਨੀ ਹੈ ਗੱਲ।
ਹਾਂ, ਜਿਵੇਂ ਹੁਣ ਇੱਥੇ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਸੀਗੀ ਗੋਬਿੰਦੇ ਤੇ, ਉਹਦਾ ਤਾਂ ਇਹਨਾਂ ਨੇ ਕੋਈ ਭਾਵ ਹੀ ਨਹੀਂ ਕੱਢਿਆ। ਤੇ ਜਿਹੜਾ ਫਰੀਦਕੋਟ ਵਾਲਾ ਟੀਕਾ ਵੀ ਹੈ ਨਾ, ਫਰੀਦਕੋਟ ਵਾਲਾ ਹੈ ਜੀ, ਉਹ ਵੀ ਕਹੀ ਜਾਂਦੇ, ਹੇ ਨਰ ਗੋਬਿੰਦ ਗੋਬਿੰਦ ਐਸੇ ਜਪ ਕਰ ਜੋ ਜਾਪ ਸਭ ਸਿੱਧਿयों का ਪਦੰ ਆਸਰਾ ਹੈ।
ਇਹ ਨਾ ਹਾਂ,
श्री देव जी कहते हैं, श्री जयदेव जी कहते हैं, जो भवभूत सर्वगतं ਭਵਿੱਖਿਆਤ ਕਾਲ ਭੂਤ ਕਾਲ ਵਰਤਮਾਨ ਕਾਲ ਸਰਬ ਮੈਂ ਏਕ ਰਸ ਪੂਰਨ ਪ੍ਰਾਪਤ ਹੈ, ਮੈਂ ਸਫੂਟ ਪ੍ਰਗਟ ਤਿਸ ਕੀ ਸ਼ਰਨ ਮੈਂ ਆਇਆ ਹੂੰ। ਉਹ ਤਾਂ ਕੋਈ ਭਾਵ ਹੀ ਨਹੀਂ ਬਣਦਾ ਵੈਸੇ ਤਾਂ ਗੱਲ ਦਾ।
ਇਸੇ ਟੀਕੇ ਦੀ ਨਕਲ ਘੁਮਾ ਫਿਰਾ ਕੇ ਕੀਤੀ ਹੈ ਸਾਰਿਆਂ ਨੇ।
ਹਾਂਜੀ।
ਜਿਹੜੇ ਔਖੇ ਸ਼ਬਦ ਨੇ ਇਸੇ ਟੀਕੇ ਨੂੰ ਘੁਮਾ ਫਿਰਾ ਕੇ ਹੀ ਲਫ਼ਜ਼ ਕਹਿ ਦਿੱਤੇ ਸਾਰਿਆਂ ਨੇ।
ਹਾਂਜੀ।
ਇਹ ਮੈਂ ਕਹਿੰਦਾ ਵੀ ਇਹ ਟੀਕਾ ਇੱਕ ਹੋਇਆ ਹੋਇਆ ਹੈ, ਆਪ ਦਾ ਟੀਕਾ ਦੀ ਨਕਲ ਹੈ।
ਹਾਂਜੀ, ਠੀਕ ਹੈ ਜੀ। ਉਹ ਤਾਂ ਜੇ ਤੁਸੀਂ ਹਰਬੰਸ ਸਿੰਘ ਦਾ ਟੀਕਾ ਪੜ੍ਹੋ, ਜਿਹੜਾ ਉਹਨਾਂ ਨੇ ਦਰਸ਼ਨ ਕੀਤਾ ਹੋਇਆ, ਦਰਸ਼ਨ ਨਿਰਣੈ ਸਟੀਕ, ਉਹਦੇ ਵਿੱਚ ਬਾਰ-ਬਾਰ ਇਹ ਗੱਲ ਉਹ ਦੁਹਰਾਉਂਦੇ ਆ ਵੀ ਆਹ ਅਰਥ ਜਿਹੜੇ ਸਾਫ ਸਿੰਘ ਕਰ ਰਹੇ ਆ, ਇਹ ਉਸ ਟੀਕੇ ਚੋਂ ਆਏ ਹੋਏ ਆ, ਉਸ ਟੀਕੇ ਚੋਂ ਆਏ ਹੋਏ ਆ।
ਹਾਂ ਹਾਂ ਪਤਾ ਮੈਨੂੰ, ਮੈਂ ਦੇਖਿਆ ਠੀਕ ਆ,
ਹੂੰ।
ਬਾਰ ਬਾਰ ਇਹੀ ਕਹਿ ਰਹੇ।
ਹਾਂਜੀ।
ਹੁਣ ਇਹ ਗੱਲ ਕਹਿ ਦੇਣੀ ਕਿ ਉਹ ਟੀਕੇ ਚੋਂ ਆਇਆ ਹੋਇਆ, ਬਿਜਲੀ ਵਾਲਿਆਂ ਨੂੰ ਚੰਗੀ ਨਹੀਂ ਲੱਗਦੀ ਇਹ ਗੱਲ।
ਹੂੰ। ਨਹੀਂ, ਫਿਰ ਉਹਨੂੰ ਚੰਗਾ ਨਹੀਂ ਸਮਝਦਾ ਇੰਨਾ। ਉਹਦਾ ਹੁਣ
ਇੱਕ ਮੰਗਲਵਾਰ ਕਰ ਬੈਠੇ ਹੋ,
ਹੂੰ।
ਹੁਣ ਇੰਨਾ ਬੋਲ ਬੈਠੇ ਹੋ ਤੇ ਹੁਣ ਔਖਾ ਹੋ ਗਿਆ ਉਹਨਾਂ ਨੂੰ।
ਹੂੰ। ਹਾਂਜੀ।
ਬੋਲ ਜੋ ਇੰਨਾ ਬੈਠੇ, ਹੁਣ ਔਖਾ ਹੋ ਗਿਆ ਮੰਨਣਾ।
ਹੂੰ ਹੂੰ।
ਧਰਮ ਨੂੰ ਪ੍ਰੈਸੀ ਇਸ਼ੂ ਨਹੀਂ ਬਣਾਇਆ ਜਾ ਸਕਦਾ।
ਨਹੀਂ, ਹਾਂਜੀ।
ਧਰਮ ਦੇ ਜਿਹੜਾ ਹੈ ਗਿਆਨ, ਇਹਨੂੰ ਪ੍ਰੈਸੀ ਇਸ਼ੂ ਜਿਹੜਾ ਬਣਾ ਲੂ ਉਹ ਮੂਰਖ ਹੈ।
ਹਰ ਹਰ ਭਗਤ ਨਿਜ ਨੇਹ ਕੇਵਲਾ ਸਮਝਾਇਓ ਇੱਕ ਵਾਰ।
ਬਿਲਕੁਲ ਭਗਤੀ ਕੀ ਕਰਨੀ ਹੈ? ਦੇਹ ਕੇਵਲ, ਹੋਰ ਕਿਸੇ ਦੀ ਭਗਤੀ ਨਹੀਂ ਕਰਨੀ। ਦੇਹ ਕੇਵਲ ਲਫ਼ਜ਼ ਵਰਤਦਾ ਉੱਥੇ ਅੱਗੇ ਜਾ ਕੇ।
ਅੱਛਾ ਜੀ।
ਜਾਂ ਤਾਂ ਪਹਿਲਾਂ ਤਾਂ ਤਨ ਵਿੱਚੋਂ ਮਨ ਖੋਜਣਾ
ਹੂੰ ਹੂੰ।
ਹੈ ਨਾ,
ਹਾਂਜੀ।
ਤਨ ਵਿੱਚੋਂ ਮਨ ਖੋਜਣਾ ਕ੍ਰਿਸ਼ਨ ਭਗਤੀ ਹੈ।
ਅੱਛਾ ਜੀ।
ਮਨ ਕਾਲਾ,
ਹਾਂਜੀ।
ਤਨ ਚੋਂ ਜਦ ਮਨ ਖੋਜਿਆ ਤਾਂ ਕ੍ਰਿਸ਼ਨ ਭਗਤੀ ਹੈ। ਸੁੰਦਰ ਸਾਂਵਲ ਰਾਮਈਆ,
ਹੂੰ ਹੂੰ।
ਸਾਂਵਰਾ ਲਫ਼ਜ਼ ਵਰਤਿਆ ਨਾ ਸਾਂਵਰਾ Gurbani ਚ,
ਹਾਂਜੀ।
ਜਦ ਮਨ ਲੱਭ ਲਿਆ ਉਹਨੂੰ ਵਰਤਿਆ, ਉਹਦੇ ਵਾਸਤੇ ਵਰਤਿਆ ਹੋਇਆ।
ਹੂੰ ਹੂੰ।
ਮਨ ਹੈ ਹੀ ਸਾਂਵਰਾ
ਠੀਕ ਹੈ ਜੀ।
ਕ੍ਰਿਸ਼ਨ। ਦਸਮ ਪਾਤਸ਼ਾਹ ਨੇ ਕਿਹਾ ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਣਾਏ, ਜਿਹੜਾ ਸਰੀਰ ਚ ਕੀੜਾ ਹੈ ਕ੍ਰਿਸ਼ਨ ਹੈ।
ਹੂੰ ਹੂੰ।
ਇਹਦਾ ਮੂਲ ਕੀ ਹੈ? ਪੈਦਾ ਕਾਹ ਹੋਇਆ ਰਾਮ ਚੋਂ।
ਹੂੰ ਹੂੰ।
ਜਿਹੜਾ ਹਰ ਹੈ ਉਹ ਰਾਮ ਨਾਲ ਲੱਗਿਆ ਹੋਇਆ।
ਹਾਂਜੀ।
ਹਰ ਭਗਤ ਰਾਮ ਦੀ ਭਗਤੀ, ਨਿਜ ਭਗਤ ਕ੍ਰਿਸ਼ਨ ਭਗਤੀ, ਦੋਏ ਭਗਤੀਆਂ ਨੇ Gurbani ਆਦ ਦੇ ਵਿੱਚ।
ਠੀਕ ਹੈ ਜੀ।
ਇੱਥੇ ਸਪਸ਼ਟ ਨੇ ਦੋਏ ਅੱਡ ਅੱਡ।
ਹੂੰ ਹੂੰ।
ਏਕ ਭਗਤ ਮੇਰੇ ਹਿਰਦੇ ਵਸਾ, ਜਿਹਦੇ ਹਿਰਦੇ 'ਚ ਵਸਦਾ ਉਹ ਕੌਣ ਹੈ?
ਹੂੰ ਹੂੰ।
ਇੱਕ ਤਾਂ ਹਿਰਦੇ 'ਚ ਵਸਦਾ ਭਗਤ, ਇੱਕ ਬਾਹਰ ਵਾਲਾ ਕੌਣ ਹੈ ਜਿਹੜਾ ਸਰੀਰ 'ਚ ਵਸਦਾ?
ਹੂੰ ਹੂੰ।
ਕੋਈ ਤਾਂ ਕ੍ਰਿਸ਼ਨ। ਇਸ ਕਰਕੇ ਕ੍ਰਿਸ਼ਨ ਜਮਨਾ ਦੇ ਉੱਤੇ ਦਿਖਾ ਲਿਆ ਹੋਇਆ, ਇਹਨਾਂ ਨੂੰ ਕੀ ਪਤਾ ਜਮਨਾ ਤੇ ਕ੍ਰਿਸ਼ਨ ਕਿਉਂ ਬਿਠਾਇਆ ਹੋਇਆ।
ਹੂੰ
ਕ੍ਰਿਸ਼ਨ ਜਮਨਾ ਨਾਲ ਕਿਉਂ ਜੋੜਿਆ? ਜਮ ਕਾ ਮਾਰਗ ਹੈ।
ਹੂੰ।
ਇੱਥੇ ਕਲਪਨਾ ਵਿੱਚ ਬੈਠਾ, ਕਲਪਨਾ ਕ੍ਰਿਸ਼ਨ ਕਰਦਾ, ਜਮ ਕਾ ਮਾਰਗ ਹੈ, ਜਿਹਨਾਂ ਚਿਰ ਆਪਣੀ ਮਰਜ਼ੀ ਨਾਲ ਚੱਲਦਾ। ਜਿਹੜਾ ਆਪਣੇ ਭਾਣੇ ਚੱਲਦਾ ਹੈ ਕਾਲ ਹੈ,
ਹੂੰ।
ਉਹ ਕ੍ਰਿਸ਼ਨ।
ਠੀਕ ਹੈ ਜੀ।
ਦਸਮ ਪਾਤਸ਼ਾਹ ਨੇ ਕ੍ਰਿਸ਼ਨ ਰਾਮ ਤਾਂ ਵਰਤੇ ਨੇ ਦੋ ਤਖੱਲਸ ਆਪਣੇ, ਔਰ ਇੱਕੋ ਸ਼ਬਦ ਵਿੱਚ ਵਰਤੇ ਹੋਏ ਨੇ।
ਹੂੰ ਹੂੰ। ਹਾਂਜੀ। ਹੂੰ
ਇਹਨਾਂ ਨੂੰ ਕੀ ਪਤਾ ਕਿ ਕ੍ਰਿਸ਼ਨ ਔਰ ਰਾਮ ਕਿਉਂ ਵਰਤੇ ਹੋਏ ਨੇ।
ਹੂੰ।
ਜਿੱਦਣ Gurbani ਸਮਝ ਲੈਣਗੇ ਉਦੋਂ ਇਹਨਾਂ ਨੂੰ ਪਤਾ ਲੱਗ ਜੂਗਾ ਕ੍ਰਿਸ਼ਨ ਰਾਮ ਹੁੰਦੇ ਕੌਣ ਨੇ। ਅਜੋ ਇਹਨਾਂ ਨੂੰ ਉਹ ਦੀਂਦੇ ਨੇ ਮੂਰਤੀ, ਜਾਂ ਕੋਈ ਚੱਕਰ ਧਾਰਾ ਦੀਂਦਾ ਸੀ ਵਿਸ਼ਨੂੰ,
ਠੀਕ ਹੈ ਜੀ।
ਇਹਨਾਂ ਨੂੰ ਉਹੀ ਦੇਖਣਗੇ।
ਠੀਕ ਹੈ ਜੀ। ਰਿੱਧ ਕਰਮਣਾ ਬਚਸਾ।
ਹਾਂ, ਰਿੱਧ ਕਰਮਣਾ ਬਚਦਾ, ਇਹ ਕੇਵਲ ਰਿੱਧ ਨੇ ਕੇਵਲਾ ਰਿੱਧ ਦੇ ਨਾਲ ਲੱਗਿਆ ਹੋਇਆ ਹੈ ਹਿਰਦੇ ਵਿੱਚ।
ਹਾਂਜੀ। ਅੱਛਾ, ਇਹਨਾਂ ਨੇ ਗਲਤ, ਇਹਨਾਂ ਨੇ ਇੱਥੇ ਨੇਹ ਕੇਵਲਾ ਨੂੰ ਤੋੜ ਕੇ ਲਿਖਿਆ। ਅੱਛਾ ਜੀ, ਨੇਹ ਕੇਵਲਾ ਰਿੱਧ ਕਰਮਣਾ ਬਚਸਾ, ਐਂ ਪੜਾਂਗੇ। ਹਾਂਜੀ।
ਨਹੀਂ ਨਹੀਂ ਨਹੀਂ, ਠੀਕ ਹੈ, ਰਿੱਧ ਤੋੜ ਕੇ ਹੀ ਕਰਨਾ ਹੈ, ਪਰ ਆਪਾਂ ਕੌਮਾ ਰਿੱਧ ਤੇ ਲਾਉਣਾ
ਅੱਛਾ, ਇਹਨਾਂ ਨੇ ਨੇਹ ਕੇਵਲਾ ਤੇ ਕੌਮਾ ਲਾਇਆ ਹੋਇਆ।
ਸਹੀ ਗਲਤ ਹੈ ਫਿਰ।
ਅੱਛਾ ਜੀ,
ਕੌਮਾ ਰਿੱਧ ਤੇ ਲੱਗਣਾ ਕਿ ਉਹ ਭਗਤੀ ਦਾ ਹਿਰਦੇ ਨਾਲ ਸੰਬੰਧ ਹੈ।
ਠੀਕ ਹੈ। ਫਿਰ ਹਰ ਭਗਤ ਨਿਜ ਤੇ ਰੋਕਾਂਗੇ ਪਹਿਲਾਂ,
ਹਾਂ ਬਿਲਕੁਲ,
ਫਿਰ ਨੇਹ ਕੇਵਲਾ ਰਿੱਧ।
ਹਾਂ, ਨਾ ਕੱਲੇ ਨਾ ਰੋਕੋ ਭਗਤ ਨਿਜ ਕੇਵਲਾ ਰਿੱਧ, ਨਿਜ ਕੇਵਲਾ ਰਿੱਧ, ਇੱਥੇ ਰੋਕ ਲਓ ਚਾਹੇ ਚਾਹੇ ਉਹਦਾ ਰੋਕ ਲਓ, ਉਹਦੇ 'ਚ ਕੀ ਫਰਕ ਹੈ?
ਹਾਂ ਹਾਂ। ਅੱਛਾ ਜੀ, ਹਰ ਭਗਤ ਵਿੱਚ ਨੇ ਬਗਲਾ ਰਿੱਧ ਕਰਮਣਾ ਬਚਸਾ।
ਕਲਮ ਨਾਲ ਕਲਮ ਚੋਂ ਔਰ ਬਚਨ ਦੇ ਵਿੱਚੋਂ ਇਹੀ ਪ੍ਰਤੀਤ ਹੋਵੇ, ਜੋ ਹਿਰਦੇ 'ਚ ਚੀਜ਼ ਆ ਉਹੀ ਨਿਕਲੂਗੀ ਕਰਮ ਨਾਲ, ਕਰਮ ਕਰਕੇ ਔਰ ਬਚਨ ਕਰਕੇ।
ਹੂੰ ਹੂੰ। ਅੱਛਾ ਜੀ।
ਜੋ ਵਸਤ ਭਾਂਡੇ 'ਚ ਪਾਈ ਆ ਉਹੀ ਨਿਕਲਣੀ ਹੈ ਬਾਹਰ।
ਹੂੰ
ਬਸ ਤੇ ਜਦ ਭਾਂਡੇ 'ਚ ਵਸਤ ਤੁਸੀਂ ਪਾਈ ਹੈ ਇਹ, ਤੇ ਬਾਹਰ ਇਹੀ ਨਿਕਲੂਗੀ।
ਹੂੰ
ਜਦੋਂ ਇਹ ਨਿਕਲਦੀ ਹੈ ਬਾਹਰ, ਇਹ ਅਵਸਥਾ ਹੁੰਦੀ ਹੈ, ਫਿਰ ਜਗੇਨ ਕੀ
ਹੂੰ ਹੂੰ। ਜੋਗੇਨ ਕਿੰਗ ਜਗੇਨ ਕਿੰਗ ਦਾਨੇਨ ਕਿੰਗ ਤਪਸਾ।
ਨਾ ਇਹਦੇ ਮੂਹਰੇ ਕੋਈ ਜੱਗ ਹੈ,
ਹੂੰ ਹੂੰ
ਨਾ ਕੋਈ ਇਹਦੇ ਸਾਹਮਣੇ ਜੋਗ ਹੈ।
ਹੂੰ ਹੂੰ
ਇਹਦੇ ਸਾਹਮਣੇ ਜੋਗ ਨਹੀਂ ਹੈ, ਇਹਦੇ ਸਾਹਮਣੇ ਜੱਗ ਨਹੀਂ ਹੈ, ਇਹਦੇ ਸਾਹਮਣੇ ਦਾਨੇਨ ਕੁਛ ਨਹੀਂ ਹਨ, ਇਹਦੇ ਸਾਹਮਣੇ ਤਪ ਕੁਛ ਨਹੀਂ ਰਹਿ ਜਾਂਦੇ, ਫੇਰ ਕੁਛ ਵੀ ਨਹੀਂ ਰਹਿ ਜਾਂਦੇ ਚਾਰੇ, ਇਹਨਾਂ ਦਾ ਕੋਈ ਵੈਲਿਊ ਨਹੀਂ ਰਹਿ ਜਾਂਦੀ।
ਹੂੰ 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 ਹੂੰ। ਕਿਹੜੇ ਕਿਹੜੇ ਆ ਜੀ, ਦੱਸਿਓ ਇੱਕ ਵਾਰ। ਜੋਗ ਦਾ।
ਜੋਗ ਰਹਿ ਗਿਆ, ਜੋਗ ਦੀ ਕੀ ਲੋੜ ਹੈ?
ਹੂੰ, ਜੋਗੇਨ।
ਇਹਦੇ ਸਾਹਮਣੇ ਜੋਗ ਕੱਖ ਵੀ ਨਹੀਂ ਹੈ।
ਠੀਕ ਹੈ ਜੀ।
ਇਹ ਭਗਤੀ ਦੇ ਸਾਹਮਣੇ
ਹੂੰ ਹੂੰ।
ਜੋਗੀ ਖਤਮ।
ਠੀਕ ਹੈ ਜੀ।
ਇਹਦੇ ਸਾਹਮਣੇ ਜਿਹੜੇ ਯੱਗ ਕਰਦੇ ਤੇ ਰਿਸ਼ੀ ਮੁਨੀ ਕਰਾਉਂਦੇ ਤੇ ਉਹ ਬੇਕਾਰ।
ਠੀਕ ਹੈ ਜੀ।
ਇਹ ਭਗਤੀ ਹੁੰਦੀ ਹੈ, ਉਹਨਾਂ ਦੀ ਲੋੜ ਹੀ ਨਹੀਂ ਹੈ।
ਹਾਂ ਹਾਂ।
ਤੁੱਛ ਨੇ ਉਹ ਤੁੱਛ।
ਠੀਕ ਹੈ ਜੀ।
ਲੋਕ ਬੱਤਾਂ ਤੁੱਛ ਰਹਿ ਜਾਂਦੀਆਂ ਨੇ, ਜੱਗ ਵਾਲੀਆਂ ਵਿਧੀਆਂ ਤੁੱਛ ਰਹਿ ਜਾਂਦੀਆਂ ਨੇ। ਦਾਨ ਤਰ੍ਹਾਂ ਤਰ੍ਹਾਂ ਦੇ, ਭੂਮੀ ਦਾਨ, ਉਹ ਜਿਹੜੇ ਗਾਜ ਦਾਨ, ਨਾਰੀ ਦਾਨ, ਉਹ ਦਾਨ ਤੁੱਛ ਰਹਿ ਜਾਂਦੇ ਨੇ।
ਹੂੰ। ਹਾਂ ਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਜਾਂ ਇਹ ਤਪ, ਜਿਹਨੇ ਤਪ ਨੇ ਸਭ ਤੁੱਛ ਰਹਿ ਜਾਂਦੇ ਨੇ।
ਠੀਕ ਹੈ ਜੀ।
ਪੰਜ ਇਹਨਾਂ ਤੋਂ ਬਚ ਕਿਹੜੀ ਗਈ ਭਗਤੀ ਹਿੰਦੁਸਤਾਨ ਦੀ, ਇਹ ਦੱਸੋ
ਠੀਕ ਹੈ, ਸਾਰੀਆਂ ਹੀ ਆ ਗਈਆਂ ਜੀ।
ਕਿਹੜੀ ਚੀਜ਼ ਬਚ ਗਈ?
ਹੂੰ
ਕਿਹੜੀ ਚੀਜ਼ ਬਚ ਗਈ? ਹੁਣ ਬਚੀ ਕੀ ਆ? ਸਾਰਾ ਹੀ ਕੱਖ ਵੀ ਨਹੀਂ ਛੱਡਿਆ ਕਿਸੇ ਚੀਜ਼ ਦਾ।
ਹੂੰ ਹੂੰ
ਜੋਗ ਮਤ ਖਤਮ,
ਹੂੰ ਹੂੰ
ਹਿੰਦੂ ਮਤ ਸਾਰੀ ਜਗ੍ਹਾ ਦੇ ਵਿੱਚ ਆ ਜਾਂਦੀ ਹੈ ਖਤਮ, ਰਿਸ਼ੀ ਮੁਨੀ ਸਾਰੇ ਖਤਮ,
ਹੂੰ
ਦਾਨ ਸਭ ਪ੍ਰਕਾਰ ਦੇ ਨਿਸ਼ਫਲ।
ਹੂੰ ਹੂੰ।
ਇਹ ਫੋਕਟ ਧਰਮ ਨੇ ਸਾਰੇ, ਫੋਕਟ ਧਰਮ ਕਛੂ ਫਲ ਨਾ ਆਏ।
ਹਾਂ ਹਾਂ।
Dasam Granth ਜੇ ਕਹਤਾ ਫੋਕਟ, ਇਹ ਜਿਹੜੇ ਕਰਮ ਧਰਮ ਪਾਖੰਡ ਚ ਦਿਸੈ,
ਹੂੰ
ਜਮ ਜਾ ਗਾਤੀ ਲੁੱਟੈ। ਇਹ ਤਾਂ ਜਮ ਜਾ ਜਮ ਦੀ ਜਗ੍ਹਾ 'ਚ ਲੁੱਟੇ ਜਾਂਦੇ ਨੇ ਸਾਰੇ।
ਹੂੰ ਹੂੰ ਠੀਕ ਹੈ ਜੀ।
ਹਾਂ,
ਗੋ ਗੋਬਿੰਦ ਗੋਬਿੰਦੇਤ ਜਪ ਨਰ ਸਕਲ ਸਿੱਧ ਪਦੰ।
ਇੱਥੇ ਵੀ ਦੋ ਆ ਗਏ, ਗੋਬਿੰਦ ਆ ਗਿਆ, ਗੋਬਿੰਦ ਦੇਤ ਆ ਗਿਆ, ਦੋ ਆ ਗਏ ਨਾ।
ਹੂੰ। ਅੱਛਾ ਜੀ। ਹਾਂਜੀ।
ਇੱਕ ਗੋਬਿੰਦ ਹੈ, ਇੱਕ ਚਿੱਤ ਹੈ, ਇੱਕ ਮਨ ਹੈ।
ਹਾਂਜੀ। ਠੀਕ ਹੈ ਜੀ।
ਇੱਕ ਤਾਂ ਗੋਬਿੰਦ ਹੈ, ਗੋਬਿੰਦ ਦੀ ਦੇਣ ਮਨ ਸੰਸਾਰ ਨੂੰ।
ਹਾਂ ਹਾਂ ਠੀਕ। ਹਾਂ ਹਾਂ ਠੀਕ ਹੈ ਜੀ।
ਹੈਂ, ਚਿੱਤ ਮਨ ਦੋਏ ਆ ਗਏ,
ਹੂੰ ਹੂੰ।
ਬਸ ਇਹਨਾਂ ਨੂੰ ਜਪ ਦੋਵਾਂ ਨੂੰ,
ਹੂੰ।
ਦੋਵਾਂ ਨੂੰ ਜਾਣ ਲੈ। ਇਹ
ਠੀਕ ਹੈ ਜੀ।
ਦੋਏ ਜਾਣ ਲੈ, ਪਹਿਲਾਂ ਮਨ ਜਾਣ।
ਠੀਕ ਹੈ ਜੀ।
ਗੁਰੂ Nanak ਨੇ ਕਿਹਾ ਜਾਤ ਮੈਂ ਜੋਤ, ਕਹਿੰਦੇ ਸਰੀਰ ਦੇ ਵਿੱਚ ਜੋਤ ਹੈ। ਜੋਤ ਕੌਣ ਹੈ?
ਹੂੰ ਮਨ।
ਰੂਪ ਹੈ ਮਨ, ਜੀਵਾਤਮਾ।
ਹੂੰ। ਠੀਕ ਹੈ ਜੀ।
ਜੋਤ ਮੈਂ ਜਾਤਾ, ਜਿਹਨੂੰ ਜਾਣਨਾ ਸੀ ਉਹ ਜੋਤ ਦੇ ਵਿੱਚੋਂ ਜਾਣਿਓ।
ਹੂੰ ਹੂੰ।
ਦੋਏ ਲੱਭਣੇ ਪਏ, ਪਹਿਲਾਂ ਜੋਤ ਲੱਭਣੀ ਪਈ, ਜਿਹਨੂੰ ਜਾਣਨਾ ਉਹ ਲੱਭਣਾ ਪਿਆ।
ਹਾਂਜੀ। ਹੂੰ ਹੂੰ।
ਦੋਏ ਉੱਥੇ ਨੇ, ਦੋਏ ਇੱਥੇ ਨੇ।
ਠੀਕ ਹੈ ਜੀ।
ਇੱਕ ਦੀ ਗੱਲ ਕਿਵੇਂ ਕਰੀ ਜਾਂਦੇ ਪਰਮਾਤਮਾ ਦੀ, ਤਾਂ ਹੀ ਨਹੀਂ ਸਵਾਲ ਠੀਕ ਆਉਂਦਾ ਇਹਨਾਂ ਦਾ। ਉਹ ਤਾਂ ਬਾਹਮਣ ਕਰਦਾ ਕਰਦਾ ਉਹ
ਹੂੰ।
ਜਿਹੜਾ ਪਹਿਲਾਂ ਇੱਕ ਉਹਦੇ ਨਾਲ, ਉਹ ਤੁਸੀਂ ਕਿਵੇਂ ਮਿਲ ਜਾਓਗੇ ਉਹਦੇ ਨਾਲ?
ਹਾਂਜੀ।
ਇੱਕ ਹੋਣਾ, ਇੱਕ ਨਾਲ ਮਿਲਣਾ ਨਹੀਂ, ਇੱਕ ਹੋਣਾ,
ਹੂੰ ਹੂੰ। ਠੀਕ ਹੈ।
ਇੱਕ ਹੋਣਾ ਮਿਲ ਕੇ, ਨਾ ਕਿ ਇੱਕ ਦੇ ਵਿੱਚ ਮਿਲਣਾ।
ਮਿਲਣਾ, ਠੀਕ ਹੈ ਜੀ।
ਜਿਹੜੇ ਇੱਕ ਦੇ ਵਿੱਚ ਮਿਲਣਾ ਉਹ ਫਿਰ ਸ਼ਬਦ ਹੈ, ਸ਼ਬਦ Guru ਹੈ।
ਹੂੰ
ਉੱਥੇ ਸੁਰ ਮਿਲਾਉਣੀ ਆਪਣੀ,
ਹੂੰ।
ਉੱਥੇ ਤਾਂ ਸੁਰੇ ਮਿਲਾਉਣੀ ਹੈ,
ਹਾਂਜੀ।
ਉੱਥੇ ਤਾਂ ਆਵਾਜ਼ ਨਾਲ ਆਵਾਜ਼ ਮਿਲਾਉਣੀ ਹੈ। ਰਾਗੀ ਚਾਹੇ ਦਸ ਹਜ਼ਾਰ ਹੋਵੇ, ਆਵਾਜ਼ ਇੱਕ ਹੋਊਗੀ ਸਾਰਿਆਂ ਦੀ, ਜੇ ਸੁਰ ਇੱਕ ਹੈ।
ਹੂੰ ਹੂੰ।
ਬੈਠੇ ਵੱਖਰੇ ਵੱਖਰੇ ਹੀ ਹੋਣਗੇ ਸਰੀਰ ਕਰਕੇ,
ਠੀਕ ਹੈ ਜੀ।
ਆਵਾਜ਼ ਇੱਕ ਹੋਊਗੀ, ਉਹ ਗੱਲ ਅਲੱਗ ਹੈ।
ਤੇ
ਆਵਾਜ਼ ਤਾਂ ਇੱਕ
ਹਾਂਜੀ, ਨਰ ਸਕਲ ਸਿੱਧੀ ਪਦੰ।
ਇਹ ਨਾਲ ਇਹੀ ਸਕਲ ਸਿੱਧੀ ਦਾ, ਦੇਖੋ ਸਿੱਧੀ ਲਫ਼ਜ਼ ਹੈ, ਇੱਕ ਵਚਨ,
ਹੂੰ ਹੂੰ। ਹਾਂਜੀ।
ਇੱਕ ਵਚਨ ਹੈ ਸਿੱਧੀ।
ਹਾਂਜੀ।
ਹੁਣ ਇਹਨੇ ਇੱਥੇ ਸਿੱਧੀਆਂ, ਇਹਦਾ ਅਰਥ ਸਿੱਧੀ ਦਾ ਗਲਤ ਕੀਤਾ। ਇਹ ਸਿੱਧੀ ਦਾ ਮਤਲਬ ਸੋਝੀ ਹੈ ਇੱਥੇ।
ਇਹਨੇ ਤਾਂ ਫਿਰ ਗੋਬਿੰਦੇਤ ਦਾ ਵੀ ਨਹੀਂ ਅਰਥ ਕੀਤਾ, ਤਾਂ ਉਹ ਗੋਬਿੰਦ ਕਰਕੇ ਹੀ ਗਏ ਆ। ਇਹ ਭਾਈ ਗੋਬਿੰਦ ਦਾ ਭਜਨ ਕਰ, ਗੋਬਿੰਦ ਨੂੰ ਜਪ, ਹੋਈ ਸਾਰੀ ਸਿੱਧੀਆਂ ਦਾ ਖਜ਼ਾਨਾ ਹੈ।
ਅੱਜ ਕਰਤਾ ਨਾ ਉਹੀ ਗੱਲ, ਇਹ ਮਤ ਹੈ।
ਹਾਂਜੀ। ਨਾ ਗੋਬਿੰਦੇਤ ਦੇ ਬਾਰੇ ਤਾਂ ਗੱਲ ਹੀ ਨਹੀਂ ਕੀਤੀ।
ਕਿਉਂ ਕਰੂਗਾ, ਉਹਨੂੰ ਪਤਾ ਹੀ ਨਹੀਂ ਜਦ ਉਹਨਾਂ ਨੇ ਛੱਡਿਆ ਹੋਇਆ।
ਹੂੰ ਹੂੰ
ਗੋਬਿੰਦੇਤ ਫਿਰ ਕੀ ਹੋਇਆ?
ਹੂੰ ਹੂੰ।
ਓਏ ਆ ਇੰਨਾ ਕੁਝ ਹੋਇਆ ਹੋਇਆ, ਇਹ ਤਾਂ ਵਿਦਵਾਨਾਂ ਨੂੰ ਦਿਖਿਆ ਨਹੀਂ।
ਹੂੰ
ਆਪੇ ਜ਼ੋਰ ਕਾਹਦਾ ਲਾਈ ਜਾਂਦੇ ਨੇ, ਖੋਜਦੇ ਕੀ ਨੇ ਫਿਰ? ਇਹ ਕੀ ਖੋਜਦੇ ਨੇ, ਕੀ ਕਰਦੇ ਨੇ?
ਹੂੰ
ਇਧਰੇ ਜ਼ੋਰ ਲਾ ਲੈਂਦੇ ਜ਼ਿਆਦਾ, ਜੇ ਬੜੇ ਕਲਾਕਾਰ ਤੇ ਇੱਥੇ ਲਾਉਂਦੇ ਜ਼ੋਰ।
ਹਾਂਜੀ,
ਭਾਈ ਗੋਬਿੰਦ ਲਿਖਿਆ, ਗੋਬਿੰਦ ਤੇ ਅਰਥ ਨਹੀਂ ਕੀਤੇ, ਕਿਉਂ ਨਹੀਂ ਕੀਤੇ? ਔਖਾ ਹੈ ਕੰਮ।
<laughs> ਬਹੁਤ ਔਖਾ ਜੀ।
ਹਾਂ, ਉਹ ਸੌਖਾ ਹੈ।
ਹਾਂ।
ਖਾੜੇ ਜਾਣਾ ਜਾਣਾ, ਖਾੜੇ ਚੱਲਿਆ ਤੇ ਜਾਂਦਾ,
ਹੂੰ
ਜੇ ਤਾਂ ਵਿਦਵਾਨਾਂ ਦੇ ਖਾੜੇ 'ਚ ਜਾਵੇ
ਹੂੰ
ਫਿਰ ਤਾਂ ਗੱਲ ਹੋਰ ਹੈ।
ਹਾਂਜੀ।
ਰਵਿਦਾਸ ਦੇ ਖਾੜੇ ਚਲੇ ਗਏ ਤੇ
ਹੂੰ
ਜਿਹੜੇ ਕਹਿੰਦੇ ਰਵਿਦਾਸ ਨੂੰ ਕਹਿੰਦੇ ਤੇ ਨਾ ਚਮਰਟਾ,
ਹੂੰ ਹੂੰ
ਪਿੱਛੋਂ ਕੀ ਹੋਇਆ?
ਹੂੰ
ਪਿੱਛੋਂ ਹੋਇਆ ਵਿਪਰ ਪ੍ਰਦਾਨ ਕਰੇ ਡੰਡੌਤ, ਡੰਡੌਤ ਵੀ ਕਰਾ ਕੇ ਛੱਡਦੇ ਨੇ ਫਿਰ। ਹਾਂ, ਇਹਨਾਂ ਨੂੰ ਪਤਾ ਨਹੀਂ ਵੀ ਡੰਡੌਤ ਕਰਨੀ ਪਊ, ਜਦ ਪਤਾ ਲੱਗੂ ਵੀ ਇਹ ਕਰੀ ਦੀ ਡੰਡੌਤ। ਤਾਂ ਹਾਲੇ ਤੇਰੀ ਧੁੱਪੇ ਨੂੰ ਮੋਢਿਆਂ ਤੇ ਇਹਨਾਂ ਨੂੰ ਕੀ ਪਤਾ ਦੁਨੀਆ ਕਿੱਥੇ ਵਸਦੀ ਹੈ।
ਹੂੰ ਠੀਕ ਹੈ ਜੀ।
ਸਰਕਾਰ ਹਾਂ, Guru Nanak ਇੱਥੇ ਪੈਦਾ ਹੋਇਆ ਸੀ, ਉਹ ਬੱਕੇ ਤੇ ਹੀ ਚਲੇਗਾ, ਹਿੰਮਤ ਕਰਕੇ ਦੀ ਹੱਥ ਪਾ ਲਵੇ।
ਹੂੰ ਹੂੰ
ਮੁਸਲਮਾਨਾਂ ਦੇ ਖਿਲਾਫ ਹੀ ਲਿਖਿਆ ਉਹਨੇ
ਹਾਂਜੀ
ਸਾਰੀ ਜ਼ਿੰਦਗੀ, ਸਾਰੇ ਏਰੀਏ 'ਚ ਫਿਰਿਆ ਮੁਸਲਮਾਨਾਂ ਦੇ ਸ਼ੇਰ ਵਾਂਗੂ।
ਹਾਂਜੀ। ਨਾ ਸਾਹਿਬ ਉਹਨਾਂ ਦੇ ਨਾਲ ਮੁਸਲਮਾਨਾਂ ਦਾ ਹੀ ਰਾਜ ਸੀ ਇੰਡੀਆ 'ਚ ਵੀ।
ਫਿਰ
ਹੂੰ
ਇਹਦੀ ਇੰਨੀ ਭੈ ਚੀਜ਼ ਦੀ ਆਦਮੀ ਕਿਤੇ ਮਾਹੌਲ ਹੈ।
ਹੂੰ ਹਾਂਜੀ। ਜੈਦੇਵ ਆਇਓ ਤਸ ਸਫੂਟੰ ਭਵ ਭੂਤ ਸਰਬ ਗਤੰ।
ਇਹ ਆਇਓ ਤੱਕ
ਹੂੰ
ਅਬ ਭੂਤ ਸਰਬਗਤਮ
ਜੈਦੇਵ ਆਇਓ ਤਸ।
ਆਇਓ ਸੁਪੁੱਟ ਸੁਪੁੱਟ
ਹੂੰ ਹਾਂ, ਸਫੂਟੰ। ਹੂੰ ਹੂੰ
ਪਾਪ ਭੂਤ ਸਰਬਗਤਮ
ਸਰਬਗਤੰ। ਹਾਂਜੀ, ਭਵ ਭੂਤ ਸਰਬਗਤੰ।
ਐ ਦਿਓ
ਜੈਦੇਵ, ਹਾਂਜੀ, ਜੈਦੇਵ ਹੈ ਇੱਥੇ, ਜੈਦੇਵ ਇਹ ਲਿਖਿਆ ਹੋਇਆ। ਗੁਜਰੀ ਸ਼੍ਰੀ ਜਿਹੜਾ ਉੱਪਰ ਹੈਗਾ ਸ਼੍ਰੀ ਜੈਦੇਵ, ਜੈਦੇਵ ਇਹ ਲਿਖਿਆ ਹੋਇਆ ਥੱਲੇ।
ਜੀ ਜੈ ਦੇਵ ਹੈ ਜੀ, ਜੈ ਦੇਵ ਹੈ ਮੇਰੇ ਕੋਲ ਵੀ
ਅੱਛਾ ਜੀ।
ਆਇਓ ਹੈ ਉਹ
ਹਾਂਜੀ।
ਜੈ ਦੇਵ ਆਇਓ।
ਤਸ ਸਫੂਟੰ।
ਗੁਰੂ ਜੈਦੇਵ ਜਿਹੜਾ ਹੈਗਾ ਉਹਨੇ ਆਪਣਾ ਨਾਮ ਨਹੀਂ ਵਰਤਿਆ। ਇਹ
ਹੂੰ ਹੂੰ
ਇਹ ਉਹਨੇ ਇਹਦਾ ਜਿਹੜਾ ਨਾਮ ਹੈ ਨਾ, ਇਹਦਾ ਗੁਣਵਾਚਕ ਬਣਾ ਕੇ ਵਰਤਿਆ
ਹੂੰ ਹੂੰ ਅੱਛਾ ਜੀ। ਨਾ ਔਂਕੜ ਨਹੀਂ ਹੈ ਤਾਂ ਹੀ
ਹੈ ਪਰਮੇਸ਼ਰ। ਹੈਂ
ਔਂਕੜ ਵੀ ਨਹੀਂ ਹੈ ਇੱਥੇ, ਆਮ ਤਾਂ ਹੋਣਾ ਚਾਹੀਦਾ।
ਹਾਂ,
ਹੂੰ ਹੂੰ।
ਆਇਓ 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 ਹੈ ਨਾ, ਜੈਦੇਵ ਆਇਓ।
ਹੂੰ ਹੂੰ।
ਜੈਦੇਵ ਦਾ ਬੋਲ ਰਿਹਾ, ਜੈਦੇਵ ਦੂਜੇ ਨੂੰ ਆਇਓ ਕਿਵੇਂ ਕਹਿ ਦੂਗਾ?
ਹੂੰ ਹੂੰ। ਹੂੰ
ਉਹ ਜੈਦੇਵ ਦਾ ਬੋਲ ਰਿਹਾ, ਆਇਓ ਕੋਈ ਆਇਆ ਹੋਰ ਹੈ,
ਹੂੰ।
ਜਿਹੜਾ ਆਇਆ ਉਹ ਜੈਦੇਵ ਹੈ।
ਹਾਂਜੀ।
ਜੈ ਜੈ ਕੀ ਹੈ? ਮਨ ਨੂੰ ਜਿੱਤਣ ਵਾਸਤੇ ਜਿਹੜਾ ਆਇਆ, ਕੁਛ ਨੂੰ ਮਿਲਿਆ, ਉਹਨੂੰ ਜੈਦੇਵ ਕਿਹਾ।
ਹੂੰ ਹੂੰ।
ਮਨ ਜੀਤੇ ਜਗਜੀਤ ਹੈ ਨਾ,
ਹਾਂਜੀ।
ਜਿੱਤ ਪ੍ਰਾਪਤ ਹੋਈ ਹੈ ਮਨ ਤੇ।
ਹੂੰ ਹੂੰ।
ਉਹ ਜਿਹੜੀ ਦੇਗ ਦੇਗ ਫਤਿਹ ਹੈ ਨਾ, ਉਹ ਗੱਲ ਹੈ।
ਅੱਛਾ ਜੀ।
ਤੇਗੋ ਤੇਗੋ ਫਤਿਹ, ਹੋਊਗਾ ਤੇਗ ਹੋਊਗੀ ਫਤਿਹ, ਦਊਗਾ ਤੇਗ ਤਾਂ ਹੋਊ ਫਤਿਹ।
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਜੇ ਵਿਵੇਕ ਬੁੱਧੀ ਹੋਊ ਤਾਂ ਫਤਿਹ ਹੋਊ।
ਹੂੰ ਹੂੰ।
ਕੱਲ ਵਿਵੇਕ ਬੁੱਧੀ ਦੀ ਮਿਲਣ ਦੀ ਹੈ।
ਹੂੰ
ਜਦੋਂ ਆਇਆ ਮੇਰੇ ਗਾ ਆਏ ਰਾਜਾ ਰਾਮ ਪਧਾਰਾ, ਜਾਂ ਸ਼ਬਦ ਹਿਰਦੇ ਚ ਪ੍ਰਗਟ ਹੋਇਆ, ਸ਼ਬਦ ਨੇ ਆ ਕੇ ਜੈ ਕੀਤੀ ਹੈ, ਸ਼ਬਦ ਪ੍ਰਗਟ ਹੋਇਆ ਹਿਰਦੇ ਚ।
ਹੂੰ। ਹੂੰ ਹੂੰ।
ਅਸ ਸਪੋਟਲ
ਤਸ ਬਟਨ।
ਫੁੱਟ ਪਿਆ ਫੁਆਰਾ, ਫਿਰ
ਹੂੰ।
ਅੰਦਰੋਂ ਹੀ ਫੁੱਟਿਆ ਨਾ ਵੀ ਉਹ ਜਦ ਜੰਮਦਾ ਹੈ ਬੀਜ ਫਿਰ ਫੁੱਟਦਾ ਨਾ ਅੰਦਰੋਂ ਫੁਆਰਾ,
ਹਾਂਜੀ।
ਇੱਕ ਦੇ ਵਿੱਚੋਂ ਹੀ ਨਿਕਲਣਾ ਜੋ ਕੋਈ ਨਿਕਲਣਾ।
ਠੀਕ ਹੈ ਜੀ।
ਜਦ ਪਹਿਲਾਂ ਦਾਲ ਹੈ ਫਿਰ ਇੱਕ ਹੁੰਦਾ,
ਹੂੰ ਹੂੰ।
ਜਦ ਜੰਮਦਾ ਬੀਜ ਫਿਰ ਫੁੱਟਦਾ,
ਠੀਕ ਹੈ ਜੀ।
ਫਿਰ ਦੋਵੇਂ ਪੱਤਿਆਂ 'ਚ ਬਦਲ ਜਾਂਦਾ, ਤਾਂ ਇੱਕ ਹੁੰਦਾ।
ਹੂੰ ਹੂੰ। ਹਾਂ ਹਾਂ।
ਉਹ ਉਹ ਸਫੁੱਟ ਕਹਿੰਦੇ ਨੇ ਜਿਹਨੂੰ ਕਬੀਰ ਕਹਿੰਦਾ ਗੋਲਾ ਗਿਆਨ ਚਲਾਇਆ।
ਹੂੰ ਹੂੰ।
ਜਦ ਆਉਂਦਾ ਘਰ ਫਿਰ ਵਿਸਫੋਟ ਹੁੰਦਾ ਜੀ, ਵਿਸਫੋਟ ਇੱਕ
ਅੱਛਾ ਜੀ।
ਜਦ ਅੰਦਰ ਵੜਦਾ ਸੱਚਖੰਡ ਦੇ ਨਾ, ਤਾਂ ਮੁਖ ਦੁਆਰਾ ਸੁੱਕਰ ਹੈ, ਉਹਦਾ ਰਾਈ ਦਸਵੇਂ ਪਾਏ ਹੈ।
ਹਾਂਜੀ। ਹਾਂ ਹਾਂ।
ਇੰਨਾ ਛੋਟਾ ਹੋ ਕੇ ਅੰਦਰ ਵੜਦਾ, ਉਹਨੂੰ ਬਾਬਲ ਅਵਤਾਰ ਕਹਿੰਦੇ ਨੇ।
ਅੱਛਾ ਜੀ।
ਜਦ ਇਹਨੇ ਸੱਚਖੰਡ 'ਚ ਪ੍ਰਵੇਸ਼ ਕਰ ਲੈਣਾ, ਉਹ ਇੰਨਾ ਛੋਟਾ ਹੋ ਜਾਣਾ ਹੈ,
ਹੂੰ ਹੂੰ।
ਰਾਈ ਦਸਵੇਂ ਪਾਏ।
ਹੂੰ ਹੂੰ।
ਕਾਰਨ ਬੜਾ ਹੋਇਆ ਸੀ ਨਾ ਪ੍ਰੈਸ ਹੋ ਕੇ ਉਧਰ ਜਾ ਕੇ ਸਰਵਿਆਪੀ ਹੋ ਜਾਣਾ।
ਹੂੰ। ਠੀਕ ਹੈ ਜੀ।
ਇੱਧਰ ਆ ਕੇ ਨੇ ਆਪਣੇ ਆਪ ਦੇ ਨਾਲ, ਆਪਣੇ ਆਤਮ ਦੇ ਨਾਲ ਜੁੜਨਾ, ਆਪਣੇ ਆਪ ਨਾਲ ਜੁੜਨਾ।
ਹੂੰ
ਬਾਹਰ ਮਾਇਆ ਤਿਆਗ ਦੇਣੀ ਹੈ, ਇੱਕ ਬਿੰਦੂ ਤੇ ਆ ਜਾਣਾ।
ਹੂੰ ਹੂੰ।
ਬਿੰਦੂ ਤੇ ਜਿਵੇਂ ਸਰਕਲ ਦਾ ਇੱਕ ਬਿੰਦੂ ਹੁੰਦਾ ਸੈਂਟਰ,
ਹੂੰ
ਬਸ ਸਾਰੀ ਮਾਇਆ ਦੇ ਸਰਕਲ ਦਾ ਸੈਂਟਰ ਬਣ ਜਾਂਦਾ।
ਠੀਕ ਹੈ ਜੀ।
ਬਸ ਬਾਹਰ ਜਾ ਕੇ ਨਹੀਂ ਸਰਵਿਆਪੀ ਹੋ ਜਾਣਾ।
ਹੂੰ ਹੂੰ।
ਫੇਰ ਇਹ ਆਪਣੇ ਆਪ ਤੇ ਨਹੀਂ ਧਿਆਨ ਰੱਖ ਸਕਦਾ, ਫਿਰ ਬਾਹਰ ਮੁਖੀ ਧਿਆਨ ਰੱਖੂਗਾ। ਫਿਰ ਧਿਆਨ ਰੱਖੂਗਾ ਜਿਹੜੇ ਗਾ ਰਹੇ ਨੇ ਉਹਨਾਂ ਦੇ ਸ਼ਬਦ ਵਿੱਚ,
ਅੱਛਾ ਜੀ।
ਚਾਹੇ ਬਿਨਾਂ ਕੰਨਾਂ ਤੇ ਹੀ ਸੁਣਦਾ, ਫਿਰ ਉਹ ਸ਼ਬਦ ਦੇ ਵਿੱਚ ਧਿਆਨ,
ਹੂੰ ਹੂੰ।
ਮਾਇਆ ਤੋਂ ਧਿਆਨ ਹਟਾ ਕੇ ਸ਼ਬਦ ਵਿੱਚ ਜੋੜਨਾ, ਇਧਰੋਂ ਪਟਣਾ ਉਧਰ ਲਾਉਣਾ।
ਠੀਕ ਹੈ ਜੀ।
ਜਦ ਉਧਰ ਧਿਆਨ ਉਹ ਇਧਰੋਂ ਪਟਣਾ ਧਿਆਨ ਤਾਂ ਛੋਟਾ ਹੋ ਜਾਣਾ, ਜਾਂ ਉਧਰ ਲਾਉਣਾ ਧਿਆਨ ਫਿਰ ਉੱਥੇ ਤੱਕ ਹੋ ਜਾਣਾ ਜਿੱਥੇ ਤੱਕ ਉਹ ਸ਼ਬਦ ਜਾਂਦਾ,
ਹੂੰ ਹੂੰ।
ਸਰਵਿਆਪੀ ਹੋ ਜਾਣਾ। ਉਹ ਸ਼ਬਦ ਵੀ ਰਲ ਗਿਆ, ਸਰਵਿਆਪੀ ਹੋ ਗਿਆ।
ਠੀਕ ਹੈ ਜੀ।
ਇਹ ਹੈਗਾ ਇਹ Gurbani ਦੇ ਵਿੱਚ ਇਸ ਗੱਲ ਦੀ ਇੱਕ ਸਮਝੋ ਭੇਦ ਹੈ, ਬੁੱਝਣ ਵਾਲੀ ਗੱਲ ਹੈ।
ਹੂੰ ਹੂੰ।
ਜਦ ਮੁਗਦੋਰਾ ਸੁਣਕਰਾ ਕਹਿੰਦਾ
ਠੀਕ ਹੈ ਜੀ।
ਬੁਝਾਰ ਤੇ ਬੁੱਝਣ ਵਾਲੀ ਗੱਲ ਹੈ।
ਹੂੰ ਹੂੰ।
ਹਾਂਜੀ, ਉਹ ਸਫੁੱਟ ਲਫ਼ਜ਼ ਉਸੇ ਕਰਕੇ ਵਰਤਿਆ।
ਠੀਕ ਹੈ ਜੀ।
ਕਹਿੰਦਾ ਗੋਲਾ ਤਾਂ ਚਲਾਇਆ, ਜੇ ਗੋਲਾ ਚੱਲੂਗਾ ਗਿਆਨ ਦਾ, ਸਫੁੱਟ ਤਾਂ ਹੋਊਗਾ ਹੀ ਹੋਊਗਾ।
ਹੂੰ ਹੂੰ। ਫਿਰ ਫੁੱਟੂ। ਹਾਂਜੀ, ਵਿਸਫੋਟ ਹੋਊ। ਹਾਂਜੀ, ਫਿਰ ਭਵ ਭੂਤ ਸਰਬ ਗਤੰ।
ਬਸ ਫਿਰ ਆ ਜਿਹੜਾ ਭਵ ਦੀ ਭੂਤ ਹੈ,
ਹੂੰ
ਇਹ ਵਿੱਚੇ ਰਹਿ ਜੂਗੀ ਅੰਦਰ, ਇਹ ਬਾਹਰ ਚਲਾ ਜਾਊ ਉਦੋਂ।
ਹੂੰ।
ਆ ਜਿਹੜੀ ਹੈ ਨਾ ਸ੍ਰਿਸ਼ਟੀ,
ਹਾਂਜੀ।
ਇਹ ਸੁੱਖ ਸਾਗਰ ਚਲਿਆ ਜਾਊਗਾ ਵਿਸਫੋਟ ਹੋ ਕੇ, ਸ੍ਰਿਸ਼ਟੀ ਭਵ ਸਾਗਰ ਸੁੱਖ ਸਾਗਰ ਦੇ ਵਿੱਚੇ ਰਹਿ ਜੂ।
ਹੂੰ
ਭਵ ਸਾਗਰ ਇਹਦਾ ਹਿਰਦਾ ਜਿਹੜਾ ਹੈਗਾ ਸੁੱਖ ਸਾਗਰ ਜਿੱਡਾ ਹੋ ਜਾਊਗਾ, ਭਵ ਸਾਗਰ ਉਹਦੇ ਵਿੱਚ ਹੀ ਸਮਾ ਜੂ।
ਹੂੰ ਹੂੰ। ਭਵ ਭੂਤ ਰਹੇ ਮਤਲਬ ਬੰਦ ਹੋ।
ਕਹਿੰਦਾ ਕਬੀਰ ਇਹ ਕਹਿੰਦਾ ਸਫੁੱਟ ਜਦ ਵਿਸਫੋਟ ਹੋਊਗੇ, ਉਹ ਪਹਿਲਾਂ ਕਿੰਨਾ ਇਹਦਾ ਹਿਰਦਾ, ਪਹਿਲਾਂ ਬ੍ਰਹਮ ਗਿਆਨੀ ਕਾ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼ ਤਾਂ ਪਹਿਲਾਂ ਹੀ ਹੈ,
ਹੂੰ ਹੂੰ ਹੂੰ
ਜਦ ਵਿਸਫੋਟ ਹੋਊ ਫਿਰ ਕਿੱਡਾ ਹੋਊ,
ਹੂੰ।
ਵਧੂ ਹੈ।
ਹਾਂਜੀ,
ਬਸ
ਠੀਕ ਹੈ ਜੀ। ਵੀ ਭਵ ਸੋ ਭਵ ਭੂਤ ਸਰਬ ਗਤੰ ਦਾ ਮਤਲਬ ਹੈ ਵੀ ਇਹ ਜਿਹੜਾ ਹੈਗਾ ਭਵ ਸਾਗਰ।
ਗਿਆਨ ਨਾਲ ਹਿਰਦਾ ਦਾ ਹੈ। ਇਹਨਾਂ ਦੀਆਂ ਗਤੀਆਂ ਇਹਨਾਂ ਦਾ ਇਹਨਾਂ ਤੋਂ ਪਰੇ ਚਲਿਆ ਗਿਆ, ਇਹਨਾਂ ਦੀਆਂ ਸਭ ਗਤੀਆਂ ਤੋਂ,
ਹਾਂ ਹਾਂ
ਇਹ ਜਿਹੜੀ ਪਾਪੂ ਦੀਆਂ ਗਤੀਆਂ ਤੋਂ ਪਰੇ ਲੰਘ ਗੱਲ
ਹਾਂ। ਜਦੋਂ ਅੰਦਰ ਗਿਆਨ, ਜਦੋਂ ਜੈਦੇਵ ਦੇ ਅੰਦਰ ਉਹ ਗਿਆਨ ਆਇਆ, ਅੰਦਰੋਂ ਫਿਰ ਹੋਇਆ ਵਿਸਫੋਟ।
ਆ ਗਿਆ। ਉਹ ਮੈਂ ਕਹਿਣਾ ਵੀ ਸਰੀਰ ਦੇ ਨਾਲ ਜਿਹੜਾ ਸਰੀਰ ਦੇ ਨਾਲ ਉਹ ਕਨੈਕਸ਼ਨ ਜਮਾ ਟੁੱਟ ਗਿਆ, ਸੰਸਾਰ ਨਾਲੋਂ ਹੀ ਟੁੱਟ ਗਿਆ। ਇਹ ਕਹੋ
ਠੀਕ ਹੈ ਜੀ।
ਸੰਸਾਰ ਨਾਲੋਂ ਜਿਉਂਦਾ ਹੀ ਵੱਖਰਾ ਹੋ ਗਿਆ।
ਠੀਕ ਹੈ ਜੀ।
ਉਹ ਕਬੀਰ ਕਹਿੰਦਾ ਏਕ ਜੋਤ ਏਕਾ ਮਿਲੀ ਕਿੰਬਾ ਹੋਏ ਹੋਏ।
ਹੂੰ ਹੂੰ।
ਜਾਂ ਜੋਤੀ ਜੋਤ ਨਾਲ ਮਿਲ ਗਈ ਤੇ ਸਰੀਰ ਹੋਵੇ ਚਾਹੇ ਨਾ ਹੋਵੇ, ਸਰੀਰ ਦਾ ਫਿਰ ਕੀ ਰੋਲ ਰਹਿ ਗਿਆ?
ਠੀਕ ਹੈ ਜੀ। ਤੇ ਇਹਦੀ ਆਪਾਂ ਪਹਿਲਾਂ ਵੀ ਗੱਲ ਕਰੀਏ ਵੀ ਇਹ ਸ਼ਬਦ ਦੀ ਇੱਕ ਤਾਂ ਜਿਹੜੀ ਹੈਗੀ ਹੈ ਭਾਸ਼ਾ ਸ਼ੈਲੀ, ਉਹ ਸੰਸਕ੍ਰਿਤ ਵਿੱਚ ਜ਼ਿਆਦਾ ਇਹਦਾ ਬੇਸ ਹੈ।
ਤਾਂ ਹਾਲਤ ਹੀ ਰਹਿ
ਤੇ
ਇਹ ਕਰਕੇ ਤਾਂ ਮੈਂ ਇਹਨੂੰ ਚੱਕਦਾ ਸੀ ਵੀ ਪਹਿਲਾਂ ਮੈਂ ਦੇਖ ਲਾਂ ਥੋੜਾ ਜਿਹਾ ਕੀ ਹੈ।
ਹਾਂ, ਅਤੇ ਦੂਸਰਾ ਇਹ ਹੈ ਵੀ ਇਹਦੇ ਜਿਹੜੇ ਅਰਥ ਵੈਸੇ ਹੋਏ ਹੋਏ ਆ ਦੁਨਿਆਵੀ ਤੌਰ ਤੇ, ਉਹ ਤਾਂ ਕੋਈ ਇਸ ਤਰ੍ਹਾਂ ਦੀ ਗੱਲ ਪਰ ਇਸ਼ਾਰਾ ਹੀ ਨਹੀਂ ਪਾਉਂਦੇ ਵੀ ਕੀ ਸ਼ਬਦ ਦਾ ਮੂਲ ਹੈਗਾ, ਕੀ ਇਹ ਤੋਂ ਅਸੀਂ ਸਿੱਖਿਆ ਲੈਣੀ ਹੈ। ਤੇ।